ਵੱਡੀ ਖਬਰ ਬੰਦੀ ਸਿੰਘਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਬੰਦੀ ਸਿੰਘਾਂ ਨੂੰ ਹਜੇ ਤੱਕ ਪੈਰੋਲ ਇੱਕ ਵਾਰ ਵੀ ਨਹੀਂ ਮਿਲੀ ਜਦਕਿ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾ ਰਹੀ ਹੈ ਇਸ ਪੈਰੋਲ ਤੋਂ ਬਾਅਦ ਹੁਣ ਫਿਰ ਤੋਂ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਕਾਲੀ ਦਲ ਪੂਰੇ ਤੌਰ ਤੇ ਭੜਕਦਾ ਹੋਇਆ ਨਜ਼ਰ ਆ ਰਿਹਾ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਛਿੰਝੜ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਡੇਰਾ ਮੁਖੀ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ ਤੇ ਜਦ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਕਿਉਂ ਚੁੱਪ ਬਟ ਲੈਂਦੀ ਹੈ? ਤੇ ਇਸ ਚੁੱਪ ਨੂੰ ਲੈ ਕੇ ਹੁਣ ਫਿਰ ਤੋਂ ਸਵਾਲ ਖੜੇ ਕਰ ਦਿੱਤੇ ਨੇ। ਤੇ ਉੱਥੇ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਰਕਾਰਾਂ ਦੇ ਉੱਤੇ ਸਵਾਲ ਫਿਰ ਤੋਂ ਜਿਹੜੇ ਕਿ ਲਗਾਤਾਰ ਉਠਾਏ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਬਜੀਤ ਸਿੰਘ )^{(3)} ਦਾ ਹੋਰ ਕੀ ਕਹਿਣਾ ਸੋ ਬੀਜੇਪੀ ਦਾ ਸੌਦੇ ਸਾਧ ਪ੍ਰਤੀ ਜਿਹੜਾ ਮੋਹ ਆ ਪਿਆਰ ਆ ਉਹ ਬਾਰ-ਬਾਰ ਦਿਖ ਰਿਹਾ ਜਿਵੇਂ ਮੈਂ ਗੱਲ ਕਰਾਂ ਕਿ ਜਦੋਂ-ਜਦੋਂ ਵੀ ਹਰਿਆਣਾ ਪੰਜਾਬ ਤੇ ਰਾਜਸਥਾਨ ਦੇ ਵਿੱਚ ਚੋਣਾ ਆਈਆਂ ਨੇ ਤਾਂ ਸੌਦਾ ਸਾਧ ਰਾਮ ਰਹੀਮ ਨੂੰ ਪ੍ਰੋ ਹੋਰ ਮਿਲ ਜਾਂਦੀ ਹੈ ਛੁੱਟੀ ਮਿਲ ਜਾਂਦੀ ਹੈ ਕੁਝ ਡਾਟਾ ਮੈਂ ਦੇਖ ਰਿਹਾ ਸੀ ਕਿ ਵੱਖ-ਵੱਖ ਚ ਹੈ 2000 24 ਦੀਆਂ ਹੁਣ ਵੋਟਾਂ ਨੇ ਵਿਧਾਨ ਸਭਾ ਦੀ ਉੱਤੇ ਪਮਾ ਉਸ ਤੋਂ ਪਹਿਲਾਂ ਹਰਿਆਣਾ ਬਾਈਪੋਲ ਇਲੈਕਸ਼ਨ ਹੋਈ ਆ ਉਸ ਤੋਂ ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਹੋ ਕੇ ਹਟੀ ਆ ਉਸ ਤੋਂ ਪਹਿਲਾਂ ਰਾਜਸਥਾਨ ਦੀ ਇਲੈਕਸ਼ਨ ਹੋ ਕੇ ਹਟੀ ਆ ਉਸ ਤੋਂ ਪਹਿਲਾਂ ਪੰਜਾਬ ਦੀ ਇਲੈਕਸ਼ਨ ਹੋਈ ਸੀ ਪੰਜਾਬ ਦੀ ਵਾਇਪੋਲ ਇਲੈਕਸ਼ਨ ਹੋਈ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ ਤਾਂ ਸੌਦਾ ਸਾਧ ਰਾਮ ਰਹੀਮ ਨੂੰ ਛੁੱਟੀ ਦੇ ਦਿੱਤੀ ਜਾਂਦੀ ਆ ਤੇ ਬੰਦੀ ਸਿੰਘਾਂ ਨੂੰ ਛੁੱਟੀ ਦੇਣ ਬਾਰੇ ਕੋਈ ਵਿਚਾਰ ਨਹੀਂ ਜਿਨ੍ਹਾਂ ਨੂੰ 30 35 35 ਸਾਲ ਹੋ ਗਏ ਹਾਲਾਂਕਿ ਸਾਰੀਆਂ ਸਿੱਖ ਸੰਸਥਾਵਾਂ ਸਾਰੇ ਜਿਹੜੀ ਜਿਹੜੀ ਵੀ ਆਪਣੇ ਆਪਣੇ ਲੈਵਲ ਤੇ ਮੂਹਮ ਛੇੜੀ ਹੋਈ ਆ ਸ਼੍ਰੋਮਣੀ ਕਾਲ ਦਰ ਹੋ ਗਿਆ ਸੰਘਰਸ਼ ਲੜ ਰਹੇ ਆ ਪਰ ਉਥੇ ਕੇਂਦਰ ਸਰਕਾਰ ਦਾ ਕੋਈ ਰਵਈਆ ਬੇਰੁਕੀ ਵਾਲਾ ਤੇਜ ਤੋਂ ਵੀ ਅਗਲੀ ਗੱਲ ਆ ਕਿ ਬੀ ਜੀ ਪੀ ਦੇ ਵਿੱਚ ਜਿਹੜੇ ਲੀਡਰ ਗਏ ਨੇ ਖਾਸ ਕਰਕੇ ਸਿੱਖ ਲੀਡਰ ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਹੁਣ ਤੁਹਾਡੀ ਆਵਾਜ਼ ਕਿਉਂ ਬੰਦ ਹੋ ਜਾਂਦੀ ਆ ਮਨਜਿੰਦਰ ਸਿੰਘ ਸਿਰਸਾ ਨੇ ਦਿੱਲੀ ਤੋਂ ਸ਼੍ਰੋਮਣੀ ਕਾਲਜ ਦੇ ਪਹਿਲਾ ਲੀਡਰ ਸੀ ਹੁਣ ਬੀਜੇਪੀ ਦੇ ਵਿੱਚ ਨੇ ਪਰ ਬੜੇ ਕਮਾਲ ਦੀ ਗੱਲ ਹੈ ਕਿ ਗੱਲ-ਗੱਲ ਤੇ ਟਵੀਟ ਕਰਨ ਵਾਲੇ ਗੱਲ-ਗੱਲ ਤੇ ਰੌਲਾ ਪਾਉਣ ਵਾਲੇ ਮਤਲਬ ਇਹੋ ਜਿਹੇ ਮਸਲਿਆਂ ਦੇ ਵਿੱਚ ਆ ਕੇ ਚੁੱਪ ਕਰਨ ਦੇ ਨੇ ਵੈਸੇ ਉਹ ਕਹਿੰਦੇ ਨੇ ਕਿ ਅਸੀਂ ਇੰਟਰਨੈਸ਼ਨਲ ਸਿੱਖ ਲੀਡਰ ਬਣਨਾ ਪਰ ਇਹੋ ਜਿਹੇ ਮਸਲਿਆਂ ਦੇ ਵਿੱਚ ਕਦੇ ਵੀ ਉਹਨਾਂ ਦਾ ਕੋਈ ਟਵੀਟ ਕੋਈ ਆਵਾਜ਼ ਕਦੇ ਸੁਣਾਈ ਨਹੀਂ ਦਿੱਤੀ ਸੋ ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਸੌਦਾ ਸਾਧ ਨੂੰ ਜਿਹੜੀ ਬਾਰ-ਬਾਰ ਪ੍ਰੋਲ ਦਿੱਤੀ ਜਾ ਰਹੀ ਹੈ ਇਹ ਬਿਲਕੁਲ ਪੋਲੀਟੀਕਲ ਬੈਨੀਫਿਟ ਲਈ ਰਾਜਸੀ ਸੱਤਾ ਹਾਸਲ ਕਰਨ ਲਈ ਬਾਰ-ਬਾਰ ਦਿੱਤੀ ਜਾ ਰਹੀ ਹੈ ਤੇ ਰਾਜਸੀ ਸੱਤਾ ਦੂਜੇ ਸੂਬਿਆਂ ਦੇ ਵਿੱਚ ਬੈਨੀਫਿਟ ਲੈਣ ਲਈ ਕਦੇ ਬਿਲਕੁਲ ਸਬਾਨੋ ਜਿਹੜੇ ਬਲਾਤਕਾਰੀਆਂ ਨੇ ਉਹ ਛੱਡ ਦਿੱਤੇ ਜਾਂਦੇ ਨੇ ਰਜੀਵ ਗਾਂਧੀ ਦੇ ਹਥਿਆਰੇ ਛੱਡ ਦਿੱਤੇ ਜਾਂਦੇ ਨੇ ਬੰਦੀ ਸਿੰਘਾਂ ਬਾਰੇ ਕੋਈ ਨਹੀਂ ਇਹ ਬਾਬੇ ਦੇ ਕਿਹੜੇ ਕਿਹੜੇ ਦੋਸ਼ ਬਲਾਤਕਾਰ ਦੇ ਦੋਸ਼ ਮਰਡਰ ਦੇ ਹੱਤਿਆ ਦੇ ਦੋਸ਼ ਤੇ ਉਹਨੂੰ ਪਤਾ ਨਹੀਂ ਕੀ ਮਤਲਬ 2 ਮਹੀਨੇ ਨੇ ਲੰਘਦੇ ਜਦੇ ਨਾਲ ਦੀ ਨਾਲ ਛੁੱਟੀ ਹੁਣ ਵੀ ਭਵਾਂ ਕੀ ਚੋਣ ਕਮਿਸ਼ਨ ਨੇ ਛੁੱਟੀ ਮਤਲਬ ਮਨਜ਼ੂਰ ਕੀਤੀ ਆ ਪਰ ਇਹ ਸਰਕਾਰਾਂ ਦਾ ਪੰਨ ਪਤਾ ਹੀ ਆ ਕਿ ਰੋਲ ਹੁੰਦੇ ਹੀ ਆ ਵਿੱਚ ਸੁਏ ਸਵਾਲ ਮੇਰਾ ਉਹਨਾਂ ਨੂੰ ਹੈ ਉਹਨਾਂ ਤਾਂ ਜਿਹੜੇ ਛੱਡ ਰਹੇ ਨੇ ਪੋਲਿਟਿਕਲ ਬੈਨੀਫਿਟ ਲਈ ਉਹ ਤਾਂ ਲੱਗੇ ਹੋਏ ਨੇ ਸਵਾਲ ਉਹਨਾਂ ਨੂੰ ਹੈ ਕਿ ਜਿਹੜੇ ਬੀਜੇਪੀ ਦੇ ਵਿੱਚ ਸਿੱਖ ਚਰੇ ਗਏ ਹੋਏ ਨੇ ਤੁਸੀਂ ਕਿਉਂ ਮੂੰਹ ਤੇ ਆਪਣੇ ਚੇਪੀ ਲਾ ਲਈ ਬੀਜੇਪੀ ਦੇ ਨਾਲ ਸਾਝ ਰੱਖਣ ਵਾਲੇ ਤੇ ਬੀਜੇਪੀ ਦੇ ਵਿੱਚ ਗਏ ਹੋਏ ਲੀਡਰ ਕੋਈ ਆਵਾਜ਼ ਨਹੀਂ ਕੱਢਦਾ ਸਾਬ ਮੈਂ ਕਹਾਂ ਸੱਪ ਸੁੰਘਾਂ ਸਾਰਿਆਂ ਨੂੰ ਰੱਤਾ ਧਰ ਵੀ ਕੋਈ ਆਵਾਜ਼ ਨਹੀਂ ਚੱਕਦਾ ਕੋਈ ਬੋਲਦਾ ਹੀ ਨਹੀਂ ਹੈ ਸੋ ਮੇਰੀ ਪੂਰੀ ਦੁਨੀਆ ਚ ਵੱਸਦੇ ਪੰਜਾਬੀਆਂ ਨੂੰ ਸਿੱਖ ਭਰਾਵਾਂ ਨੂੰ ਬੇਨਤੀ ਆ ਇਹ ਚਿਹਰਿਆਂ ਨੂੰ ਦੇਖੋ ਪਹਿਚਾਣੋ ਕਿ ਇਹ ਚਿਹਰੇ ਕਿਵੇਂ ਆਪਾਂ ਨੂੰ ਪਾੜ ਕੇ ਆਪਣੀ ਸੰਸਥਾਵਾਂ ਨੂੰ ਕਮਜ਼ੋਰ ਕਰਕੇ ਇਹ ਇਹੋ ਜਿਹੇ ਮੁੱਦਿਆਂ ਤੇ ਬਿਲਕੁਲ ਚੁੱਪ ਕਰ ਜਾਂਦੇ ਨੇ ਕੋਈ ਨਾ ਹੁਣ ਤੁਸੀਂ ਦੇਖ ਲਿਓ ਨਾ ਦਾਦੂਵਾਲ ਦਾ ਬਿਆਨ ਆਉਣਾ ਹੈ ਹਰਿਆਣੇ ਦੇ ਵਿੱਚ ਬੈਠਾ ਹਰਿਆਣੇ ਚ ਡੇਰਾ ਉਹਦਾ ਦਾਦੂਵਾਲ ਦਾ ਜੇ ਕਰਤਾ ਵੀ ਮੈਂ ਕਹਿੰਦਾ ਵੀ ਸ਼ਬਦ ਕੱਢ ਦੇ ਆ ਤਿੰਨ ਦਿਨ ਵੋਟਾਂ ਦੇ ਵੋਟਾਂ ਇੱਕ ਟੱਕਾ ਨਹੀਂ ਬੋਲਦਾ ਇਹ ਚਿਹਰਿਆਂ ਨੂੰ ਪਛਾਣੋ ਆ ਦਿੱਲੀ ਵਾਲੇ ਨੇ ਕਲਕਾ ਸਾਹਿਬ ਨੇ ਐਜਪੀਸੀ ਦੇ ਪ੍ਰਧਾਨ ਨੇ ਮਨਜਿੰਦਰ ਸਿਰਸਾ ਜੀ ਨੇ ਆ ਹਰਿਆਣੇ ਵਾਲੇ ਨੇ ਸ਼੍ਰਮਣੀ ਕਮੇਟੀ ਦਾ ਪ੍ਰਧਾਨ ਜੇ ਬੋਲਣਗੇ ਤਾਂ ਗੋਗਲੋਂ ਦੀ ਮਿੱਟੀ ਝਾੜਨ ਬਸ ਵੀ ਮੜਾ ਮੋਟੇ ਜੀ ਫਾਰਮੈਲਟੀ ਕੀਤੀ ਪਾਰ ਇਹ ਨਹੀਂ ਵੀ ਕੋਈ ਹਿੱਕ ਢਾਕੇ ਬੋਲੂਗਾ ਸੋ ਇਹ ਮੜਾ ਮੰਦ ਭੱਗਾ ਇਹ ਤੁਸੀਂ ਆਪਣੀ ਆਪਣੇ ਨਾਲ ਧੱਕਾ ਹੋ ਰਿਹਾ ਜਿਹੜਾ ਜਿਹੜੀ ਆਪਣੇ ਨਾਲ ਧੱਕੇਸ਼ਾਈ ਹੋ ਰਹੀ ਆ ਆਪਣੇ ਨਾਲ ਮਤਰੀ ਮਾਨਸਰੂਕ ਹੋ ਰਿਹਾ ਤੇ ਬਲਤਕਾਰੀ ਬਾਬਿਆਂ ਨੂੰ ਛੋਟੀਆਂ ਦਿੱਤੀਆਂ ਜਾ ਰਹੀਆਂ ਨੇ ਇਹਨਾਂ ਇਹਨਾਂ ਧੱਕੇਸ਼ਾਈਆਂ ਤੇ ਬੇਇਮਾਨੀਆਂ ਦੇ ਖਿਲਾਫ ਆਪਣਾ ਫਰਜ ਬਣਦਾ ਬੋਲਣ ਦਾ ਖੜਨ ਦਾ ਲੜਨ ਦਾ ਸੋ ਜਿਹਦੇ ਲਈ ਅਸੀਂ ਤਾਂ ਭਾਈ ਜਿੰਨੇ ਜੋਗੇ ਹੈਗੇ ਆ ਆਵਾਜ਼ ਚੱਕਦੇ ਰਹਾਂਗੇ ਤੁਹਾਨੂੰ ਵੀ ਬੇਨਤੀ ਆ ਸਾਰਿਆਂ ਨੂੰ ਕਿ ਆਵਾਜ਼ ਚੱਕਿਆ ਕਰੋ ਜਿਹੜੇ ਬੋਲ ਸਕਦੇ ਆ ਬੋਲਿਆ ਕਰੋ ਜਿਹੜੇ ਲਿਖ ਸਕਦੇ ਆ ਲਿਖਿਆ ਕਰੋ ਜਿੰਨਾ ਵੀ ਬਣਦਾ ਯੋਗਦਾਨ ਆ ਨਾ ਪਾਇਆ ਕਰੋ ਤੇ ਇਹ ਇਹੋ ਜਿਹੇ ਕਰਤੂਤਾਂ ਤੇ ਇਹੋ ਜਿਹੇ ਪਾਰਟੀਆਂ ਤੇ ਇਹੋ ਜਿਹੇ ਸਰਕਾਰਾਂ ਦੇ ਚਿਹਰੇ ਨੰਗੇ ਕਰਿਆ ਕਰੋ ਖਾਸ ਕਰਕੇ ਜਿਹੜੇ ਆ ਦਸਤਾਰਾਂ ਬਨ ਕੇ ਸਿੱਖੀ ਦਾ ਤੇ ਪੰਥ ਦਾ ਘਾਣ ਕਰਨ ਲੱਗੇ ਹੋਏ ਨੇ ਜਿਹੜੇ दोगਲੇ ਸੱਪ ਨੇ ਜਿਹੜੇ ਕਹਿੰਦੇ ਪੰਥਕ ਨੇ ਤੇ ਚੱਲਦੇ ਆ ਆਰਐਸਐਸ ਦੇ ਏਜੰਡੇ ਤੇ ਹੁਕਮਾਂਦੇ ਨੇ ਉਹਨਾਂ ਦੇ ਖਿਲਾਫ ਵੀ ਠੋਕ ਕੇ ਬੋਲਿਆ